ਫੁੱਲ ਛੱਡਿਆ ਵਾ ਬਾਈ ਨੇ, ਫੁੱਲ ਦੋਨੇ ਲੀਵਰ ਗੇਰ ਕੇ। ਲੋ ਜੀ, ਸਫਾਈ।
ਲਈ ਇੱਕ ਤਰ੍ਹਾਂ ਦਾ ਡਾਇਆ, ਯੂਰੀਆ ਪਾਉਣ ਦੀ ਲੋੜ ਨਹੀਂ ਹੈ ਸੌਖੀ ਜੀ।
ਅੱਛਾ ਜੀ।
ਬੂਟਿਆਂ ਨੂੰ ਸੇਕ ਸੂਕ ਵਗੈਰਾ ਤੇ ਹੋਰ ਕੁਝ ਵਧੀਆ ਚੀਜ਼ ਹੈ ਜੀ।
ਬਾਈ ਇਹਨਾਂ ਨੇ ਬਾਈ ਨਵਾਂ ਲਿਆਂਦਾ, ਪਰ ਬਾਈ ਆ ਨਹੀਂ ਵੇਚਿਆ ਹੈ।
ਨਹੀਂ, ਇਹ ਵੇਚਣਾ ਨਹੀਂ ਹੈ ਭਾਜੀ, ਇੱਕ ਸਾਡੇ ਕੋਲ ਦਾਦੇ ਦੀ ਨਿਸ਼ਾਨੀ ਖੜੀ ਹੈ ਜੀ।
ਅੱਛਾ। ਤੇ ਲੋ ਜੀ ਵੀਰੋ, ਜਿਹੜਾ ਕੱਲ ਆਪਾਂ ਰੋਟਾਵੇਟਰ ਦਿੱਤਾ ਸੀ, ਅੱਜ ਉਹਦੀ ਆਪਾਂ ਟੈਸਟਿੰਗ ਕਰਨ ਆਏ ਹੋਏ ਆ ਜੀ ਪਿੰਡ ਮਾਜਰਾ ਜੱਟਾਂ ਜੀ। 7 ਫੁੱਟਾ ਦਿੱਤਾ ਸੀ ਤੇ ਆਪਾਂ ਨੇ ਦੋ ਟਰੈਕਟਰਾਂ ਦੇ ਨਾਲ ਚੱਲਦਾ ਕਰਨਾ ਬਾਈ। ਇਹ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਬਣਾ ਕੇ ਦੋ ਟਰੈਕਟਰਾਂ ਦੇ ਨਾਲ। ਇੱਕ ਬਾਈ ਇਹਨਾਂ ਕੋਲ 275 ਹੈ ਤੇ ਇੱਕ 855 ਪ੍ਰੋਟੈਕ, ਠੀਕ ਆ। ਤੇ ਫੁੱਲ ਥੱਲੇ ਛੱਡਿਆ ਵਾ, ਦੂਜਾ ਗੇਅਰ ਆ। ਪਟਾਈ ਤੁਹਾਨੂੰ ਦਿਖਾਉਣੀ ਆ ਬਾਈ ਕਿੰਨੀ ਕਿੰਨੀ ਆ। ਉਹ ਮੂਹਰੇ ਖੇਤ ਤੱਪੜ ਆ ਬਾਈ ਗੱਬੇ, ਠੀਕ ਆ ਜੀ। ਆ ਲਓ, ਅੱਧਾ ਅੱਧਾ ਫੁੱਟ ਪਟਾਈ ਆ ਬਾਈ ਥੱਲੇ ਨੂੰ, ਠੀਕ ਆ ਜੀ। ਆ ਲਓ ਜੀ, ਦੂਜੇ ਲੋਹ ਦੇ ਵਿੱਚ ਟਰੈਕਟਰ ਚੱਲਦਾ। ਥੋੜਾ ਜਿਹਾ ਬਾਈ ਜੰਗਲੀ ਏਰੀਆ ਇਹ। ਫੁੱਲ ਥੱਲੇ ਛੱਡਿਆ ਵਾ ਫੁੱਲ। ਲੋ ਜੀ ਬਾਈ, ਆਪਾਂ ਤੁਹਾਨੂੰ ਚੱਕਰ ਵੀ ਦਿਖਾਉਣੇ ਆ ਬਾਈ। ਖੇਤ ਬਾਈ ਖੁਸ਼ਕ ਜਿਹਾ ਹੋਇਆ ਵਾ ਇਹ। ਲੋ ਜੀ, ਹਜੇ ਆਪਾਂ ਤੁਹਾਨੂੰ 275 ਨਾਲ ਚਲਾ ਕੇ ਦਿਖਾਉਣਾ, ਕਿਉਂਕਿ ਆਪਾਂ ਦੋਨਾਂ ਦੇ ਨਾਲ, ਬਾਈ ਕਹਿੰਦਾ ਦੋ ਟਰੈਕਟਰ ਅਸੀਂ ਦੋਨਾਂ ਦੇ ਨਾਲ ਚੱਲਦਾ ਕਰਨਾ। ਕਿਰਾਏ ਭਾੜੇ ਦਾ ਵੀ ਕੰਮ ਹੈ, ਕਈ ਵਾਰ ਇੱਕ ਟਰੈਕਟਰ ਇੱਧਰ ਉੱਧਰ ਗਿਆ ਵਾ ਹੁੰਦਾ, ਫਿਰ ਔਖਾ ਹੋ ਜਾਂਦਾ। ਤੇ ਲੋ ਬਾਈ, ਇਹਦਾ ਵੈਸੇ ਉਦਾਂ ਵੀ ਤੁਹਾਨੂੰ ਪਤਾ ਟਰੈਕਟਰ ਬੜਾ ਏ, ਇਹਨੇ ਤਾਂ ਚੱਕਰ ਤੋੜਨੇ ਗਿਆ ਏ। ਇੱਕ ਵਾਰ ਆਪਾਂ ਤੁਹਾਨੂੰ ਛੋਟੇ ਟਰੈਕਟਰ ਦੇ ਨਾਲ ਵੀ ਚਲਾ ਕੇ ਦਿਖਾਉਣਾ ਏ, ਫੇਰ ਪਤਾ ਲੱਗੂਗਾ ਵੀ ਕਿਆ ਕਹਿੰਦਾ। ਖੋਲ ਲੋ ਵੀਰੇ ਇਹਨੂੰ, ਖੋਲ ਲੋ। ਉਹ ਥੋੜਾ ਪੱਧਰੇ ਜਿਹਾ ਖੋਲ ਲੋ।
ਇੱਥੇ ਸਹੀ ਹੈ ਭਾਜੀ, ਇੱਥੇ ਪੈ ਵੀ ਜਾਣਾ ਆਰਾਮ ਨਾਲ।
ਮੈਂ ਖੋਲ ਦੋ, ਕੋਈ ਨਹੀਂ ਬਾਈ। ਚੱਕਰ ਤਾਂ ਨਹੀਂ ਤੋੜਿਆ ਟਰੈਕਟਰ ਨੇ?
ਨਹੀਂ ਨਹੀਂ ਨਹੀਂ, ਪਹਿਲਾ ਲੋ ਵੀ ਤਾਂ ਦੂਜੇ ਲੋ 'ਚ ਵੀ ਚੱਕਰ ਨਹੀਂ ਤੋੜਿਆ ਜੀ।
ਦੂਆ ਲੋ ਤਾਂ ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਐਨ ਬਿਲਕੁਲ ਸਹੀ ਚੱਲਿਆ ਜੀ।
50 ਚੱਕਰ ਵੀ ਨਹੀਂ ਤੋੜੇ ਹਨਾ? ਠੀਕ ਆ ਵੀਰੇ, ਖੇਤ ਵੀ ਤੱਪੜੇ ਆ।
ਹਾਂਜੀ ਹਾਂਜੀ, ਖੇਤ ਵੀ ਪਹਿਲਾਂ ਪਾਣੀ ਲਾਇਆ ਵਾ ਜੀ।
ਠੀਕ ਆ ਜੀ। ਤੇ ਬਾਈ ਦਾ ਮੇਨ ਨਿਸ਼ਾਨਾ ਹੈਗਾ ਵੀ ਮੇਰਾ 275 ਨਾਲ ਚੱਲਣਾ ਚਾਹੀਦਾ। 855 ਦਾ ਬਾਈ ਨੂੰ ਪਤਾ ਹੀ ਚਲੋ ਵੀ ਚੱਲੇ ਜਾਣਾ। ਮੇਨ ਬਾਈ ਨੂੰ 275 ਨਾਲ ਵੱਧ ਪ੍ਰੇਮ ਆ। ਬਾਈ ਦਾ ਪੁਰਾਣਾ ਟਰੈਕਟਰ ਹੈ, ਤਿਆਰ ਕਰਾਇਆ ਹੋਇਆ ਬਾਈ ਨੇ, ਟਾਇਰ ਟੂਰ ਬੜੇ ਪਾਏ ਹੋਏ ਆ। ਤੇ ਬਾਈ ਕਹਿੰਦਾ ਯਾਰ ਵੀ ਉਹਦੇ ਵੀ ਉਹ ਆਪਾਂ ਵੇਚਣਾ ਨਹੀਂ ਹੈਗਾ, ਉਹ ਵੀ ਰੱਖਣਾ ਹੈ, ਦੋਨਾਂ ਨਾਲ ਚੱਲਦਾ ਕਰਨਾ। ਥੱਲੇ ਰੱਖੋ ਵੀਰੇ ਇਹਨੂੰ।
ਤੇ ਲੋ ਜੀ ਵੀਰੋ, ਹੁਣ ਚੱਲੂਗਾ ਇਹ 275 ਨਾਲ। ਲੋ ਜੀ, ਕਰੋ ਚੈੱਕ। ਤੇ ਲੋ ਜੀ ਵੀਰੋ, 275 ਵੀ ਫਾਹੇ ਵੱਢਦਾ ਹੈ ਨਾ। 1600 ਚੱਕਰਾਂ ਚਲਾਇਆ, 50 ਚੱਕਰ ਡ੍ਰੌਪ ਕਰਕੇ 275 ਚੱਲ ਰਿਹਾ ਬਾਈ। ਬਲੇਡ ਬਲੂਡ ਵੀ ਨਵੇਂ ਆ ਜੇ। ਲੋ ਜੀ, ਫੁੱਲ ਛੱਡਿਆ ਬਾਈ ਨੇ, ਫੁੱਲ ਦੋਨੇ ਲੀਵਰ ਗੇਰ ਕੇ। ਲੋ ਜੀ, ਸਫਾਈ ਦੇਖੋ ਬਾਈ, ਲੈ ਲੋ ਜੀ, ਅੱਧਾ ਅੱਧਾ ਫੁੱਟ ਨਾਲੋਂ ਵੱਧ ਥੱਲੇ ਚੱਲਦਾ। ਤੇ ਲੀਵਰ ਬਾਈ ਨੇ ਦੋਨੇ ਥੱਲੇ ਗੇਰ ਤੇ। ਵੈਸੇ 275 ਨਾਲ ਥੋੜਾ ਜਿਹਾ ਉੱਪਰ ਰੱਖ ਕੇ ਚੱਲੇ ਤਾਂ ਵਧੀਆ, ਟਰੈਕਟਰ ਸੌਖਾ ਚੱਲਣਾ ਚਾਹੀਦਾ। ਬਾਈ ਨੇ ਤੋਪੇ ਬਣਾਈ ਬਈ, ਤੋਪੇ। ਜੇ ਕਹੋਗੇ ਵੀ ਉੱਪਰ ਚੱਕਿਆ ਹੋਇਆ ਤਾਂ ਤੁਸੀਂ ਦੇਖ ਲਓ, ਆਪਣੀ ਤਸੱਲੀ ਕਰੋ। ਲੋ ਜੀ ਬਾਈ, ਟਾਇਰ ਦੇਖੋ ਬਾਈ ਨੇ ਕਿੱਡੇ ਕਿੱਡੇ ਪਾਏ ਹੋਏ ਮੂਹਰੇ। ਠੀਕ ਹੈ ਜੀ, ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਆ ਵੀ ਇੱਧਰ ਅਸਲਾ ਗਿਰਿਆ ਹੋਇਆ, ਤੁਹਾਨੂੰ ਇਹਦੇ ਬਾਰੇ ਵੀ ਜਾਣਕਾਰੀ ਦੇਣੀ ਹੈ ਵੀ ਕਿਆ ਚੀਜ਼ ਆ। ਤੇ ਲੋ ਜੀ ਬਾਈ, ਆਪਾਂ ਤੁਹਾਨੂੰ ਦੋਨੇ ਟਰੈਕਟਰਾਂ ਦੇ ਨਾਲ ਰੋਟਾਵੇਟਰ ਚਲਾ ਕੇ ਦਿਖਾਇਆ ਤੇ ਬਾਕੀ ਬਾਈ ਨਾਲ ਕਰਾਉਂਦੇ ਗੱਲਬਾਤ। ਹੋਰ ਵੀਰੇ ਕੀ ਹਾਲ ਹੈ ਜੀ?
ਠੀਕ ਹੈ ਭਾਈ, ਤੁਸੀਂ ਸੁਣਾਓ?
ਠੀਕ ਹੈ ਭਰਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਾਂ ਤੋਂ ਇਕੱਲੇ ਲੈ ਗਏ ਸੀ ਰੋਟਾਵੇਟਰ ਤੇ ਅੱਜ ਬਾਈ ਦੇ ਖੇਤ ਵਿੱਚ ਚਲਾ ਕੇ ਦਿਖਾਇਆ, ਜਮੀ ਤੱਪੜ ਖੇਤ ਦੇ ਵਿੱਚ ਚਲਾ ਕੇ ਦਿਖਾਇਆ। ਖੇਤ ਵੀ ਬਾਈ ਐਨ ਖੁਸ਼ਕ ਜਿਹੇ ਹੋਏ ਪਏ ਹਨਾ।
ਹਾਂਜੀ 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 ਹਾਂਜੀ।
ਤੇ ਬਾਕੀ ਓਕੇ ਆ ਬਾਈ ਦੋਨਾਂ ਨਾਲ?
ਹਾਂਜੀ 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 ਭਾਜੀ ਐਨ।
ਬਾਈ 275 ਦਾ ਕਿਆ ਬਣਾਇਆ ਬਾਈ ਯਾਰ?
ਬਸ ਜੀ।
ਹਾਂਜੀ, ਮੁੜ ਜਾਂਦਾ ਬਾਈ ਸੌਖਾ ਇਹ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਬਾਈ ਨੇ ਬਾਈ ਨਵਾਂ ਲਿਆਂਦਾ, ਪਰ ਬਾਈ ਆ ਨਹੀਂ ਵੇਚਿਆ ਹੈ?
ਨਹੀਂ, ਇਹ ਵੇਚਣਾ ਨਹੀਂ ਹੈ ਭਾਜੀ। ਇੱਕ ਸਾਡੇ ਕੋਲ ਦਾਦੇ ਦੀ ਨਿਸ਼ਾਨੀ ਖੜੀ ਹੈ ਜੀ।
ਅੱਛਾ,
ਜਾਂ ਕਿਸੇ ਨੇ ਸਾਡੇ ਪਿੰਡ 'ਚ ਟਰੈਕਟਰ ਨਹੀਂ ਲਿਆ, ਜਾਦਾ ਵੀ ਹੈਗਾ ਜੀ ਇੱਕ।
ਓਕੇ ਜੀ, ਠੀਕ ਆ।
ਹਾਂਜੀ, ਉਹ ਵੀ ਟਰੈਕਟਰ ਹੈਗਾ ਜੀ, ਉਹ ਵੀ ਘਰੇ ਸੰਭਾਲਿਆ ਵਾ ਜੀ। ਉਹ 735 ਹੈ ਜੀ ਗੋਲ ਲਾਈਟਾਂ ਵਾਲਾ।
ਬੜਾ ਕੋਲ ਨੂੰ ਆ ਜਾਓ ਵੀਰੇ। ਓਕੇ ਜੀ।
ਉਹ 735 ਹੈ ਜੀ ਗੋਲ ਲਾਈਟਾਂ ਵਾਲਾ ਜੀ।
ਹਾਂਜੀ, 735 ਵੀ ਖੜਾ ਤੁਹਾਡੇ ਘਰਾਂ ਇੱਕ।
ਹਾਂਜੀ ਹਾਂਜੀ, ਉਹ ਵੀ ਹੈ ਜੀ। ਪੰਜ ਟਰੈਕਟਰ ਹੈ ਜੀ ਸੁੱਖ ਨਾਲ।
ਠੀਕ ਹੈ ਜੀ, ਓਕੇ ਜੀ।
ਮਿਹਰ ਹੈ ਜੀ ਬਾਬੇ ਦੀ ਪੂਰੀ।
ਲੋ ਭਾਈ, ਓਲਡ ਵੈਪਨ ਆ, ਟਾਇਰ ਮੂਹਰੇ ਬੜੇ ਪਾਏ ਹੋਏ, ਬੰਪਰ ਲਵਾਇਆ ਹੋਇਆ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਮੈਂ ਬਾਈ ਨੂੰ ਪਹਿਲਾਂ ਦੱਸਿਆ ਤਾਂ ਬਾਈ ਨੇ ਜਦੋਂ ਸਭ ਤੋਂ ਲੈਣਾ ਸੀ, ਫੋਨ ਤੇ ਗੱਲਬਾਤ ਕਰੀ। ਬਾਈ ਤੁਸੀਂ ਪਹਿਲਾਂ ਇਹੀ ਗੱਲ ਕਹੀ ਸੀ।
ਹਾਂਜੀ, ਵੀ 275 ਮਗਰ ਚੱਲਣਾ ਚਾਹੀਦਾ ਜੀ।
ਹਾਂ, ਬਾਈ ਕਹਿੰਦਾ 855 ਮਗਰ ਤਾਂ ਚਲੋ ਉਹ ਵੀ ਚੱਲੇ ਜਾਣਾ, ਵੀ ਜੇ 275 ਮਗਰ ਤੁਹਾਡਾ ਰੋਟਾਵੇਟਰ ਚੱਲੂਗਾ ਵੀ ਤਾਂ ਲੈਣਾ, ਵੀ ਨਹੀਂ ਬਾਈ ਫਿਰ ਅਸੀਂ ਹੋਰ ਦੇਖੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਨੂੰ ਫਿਰ ਕਿਹਾ ਤਾਂ ਬਾਈ ਕੋਈ ਗੱਲ ਨਹੀਂ, ਵਧੀਆ ਚੱਲੂਗਾ। ਤੇ ਇੱਕ ਬਾਈ ਇਹ ਤੋਂ ਵੀ ਗਰਾਰੀ ਹੋਰ ਆਪਾਂ ਇੱਕ ਨੰਬਰ ਬੜੀ ਪਾ ਸਕਦੇ ਤੇ, ਪਰ ਬਾਈ ਫਿਰ ਮਲਾਈ ਨਹੀਂ ਦੀ ਹੋਣੀ ਹਨਾ।
ਅੱਛਾ ਜੀ। ਨਹੀਂ ਨਹੀਂ, ਬਹੁਤ ਵਧੀਆ ਚੱਲਿਆ ਜੀ ਦੋਨਾਂ ਟਰੈਕਟਰਾਂ ਮਗਰ ਬਹੁਤ ਵਧੀਆ ਚੱਲਿਆ ਜੀ।
ਹਾਂ, ਥੋੜਾ ਹੁਣ ਦੋਨਾਂ ਨਾਲ ਚੱਲਦਾ ਹੋ ਗਿਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇਹ ਤਾਂ ਮੰਨ ਕੇ 50-100 ਚੱਕਰ ਜੇ ਡ੍ਰੌਪ ਕਰਦਾ ਕੋਈ ਗੱਲ ਵੀ ਨਹੀਂ।
ਨਹੀਂ, ਇਹਨੇ ਕਰਨੇ ਆ ਭਾਜੀ ਫਿਰ ਵੀ।
855 ਨੇ ਤੁਹਾਡੇ 10 ਚੱਕਰ ਵੀ ਨਹੀਂ ਤੋੜੇ ਹਨਾ ਜੀ।
ਨਹੀਂ, ਉਹਨਾਂ ਦਾ ਤੋੜਿਆ ਨਹੀਂ ਕੁਛ ਵੀ ਭਾਜੀ, ਉਹ ਟਰੈਕਟਰ ਦੀ ਪਰਫਾਰਮੈਂਸ ਬਹੁਤ ਸੋਹਣੀ ਹੈ।
ਉਹ ਤੁਹਾਡਾ ਦੂਜੇ ਗੇਅਰ ਦੇ ਵਿੱਚ ਪੂਰਾ ਵਧੀਆ ਚੱਲਿਆ ਜੀ।
ਹਾਂਜੀ ਹਾਂਜੀ
ਚਲੋ, ਤੇ ਵੀਰੇ ਇੱਕ ਥੋੜੀ ਮੈਨੂੰ ਇਹਦੇ ਬਾਰੇ ਜਾਣਕਾਰੀ ਦਿਓ ਯਾਰ, ਖੇਤਾਂ ਮੈਂ ਤੁਹਾਡੇ ਪਿੱਛੇ ਵੀ ਦੇਖੀ ਮੈਂ ਗਿਰੀ ਹੋਈ।
ਇਹ ਭਾਜੀ ਮੈਲ ਹੈ ਜੀ ਇਹ।
ਅੱਛਾ ਜੀ, ਫੈਕਟਰੀ ਤੋਂ ਆਉਂਦੀ ਹੈ?
ਸਾਡੇ ਉਰੇ ਸਨਿਆਸ ਫੈਕਟਰੀ ਹੈ ਜੀ, ਪੇਪਰ ਮਿਲ।
ਓਕੇ ਜੀ।
ਉਹਦੇ ਚੋਂ ਹੈ ਜੀ ਇਹ, ਖੜ ਖੁੜ ਦਾ ਜਿਹੜਾ ਮਟੀਰੀਅਲ ਵਗੈਰਾ ਬਣਦਾ ਉਹਦੀ ਹੈ ਜੀ ਇਹ।
ਠੀਕ ਹੈ ਜੀ।
ਇਹ ਸੇਂਕ ਸੂੰਕ ਨਹੀਂ ਲੱਗਦੀ, ਬੂਟਾ ਬਹੁਤ ਤੁਰਦਾ ਭਾਜੀ ਇਸ ਚੀਜ਼ ਨਾਲ ਜੀ।
ਭਾਜੀ ਦੇਖਣ ਨੂੰ ਤਾਂ ਖਤਰਨਾਕ ਜੀ ਲੱਗਦੀ ਚੀਜ਼ ਇਹ।
ਹਾਂਜੀ ਹਾਂਜੀ, ਪਰ ਜਿੱਦਾਂ ਜੀ ਹੁਣ ਵਿਛਾਤੀ, ਇੱਕ ਦੋ ਦਿਨਾਂ ਵਿੱਚ ਇਹ ਵਿਛਾਣੀ ਪੈਣੀ ਖੇਤ 'ਚ ਜੀ।
ਓਕੇ ਜੀ।
ਜੇ ਇਹ 2-4 ਦਿਨ ਪਈ ਰਹਿ ਗਈ, ਜਿੱਦਾਂ ਟਰੈਕਟਰ ਆਪਾਂ ਲਾਣੇ ਆ, ਰੰਗ ਨਹੀਂ ਛੱਡਦੀ, ਰੰਗ ਬਹੁਤ ਖਾਂਦੀ ਹੈ, ਕੈਮੀਕਲ ਹੀ ਹੈ ਇੱਕ ਤਰ੍ਹਾਂ ਦਾ, ਡਾਇਆ ਯੂਰੀਆ ਪਾਉਣ ਦੀ ਲੋੜ ਨਹੀਂ ਹੈ ਸੌਖੀ ਜੀ।
ਹਾਂਜੀ, ਅੱਛਾ ਜੀ।
ਬੂਟਿਆਂ ਨੂੰ ਸੇਕ ਸੂਕ ਵਗੈਰਾ ਤੇ ਹੋਰ ਕੁਝ ਵਧੀਆ ਚੀਜ਼ ਹੈ ਜੀ।
ਓਕੇ ਜੀ।
ਹਾਂਜੀ।
ਲਓ ਜੀ।
ਸਾਡੇ ਤਕਰੀਬਨ ਜ਼ਿਆਦਾਤਰ ਬੂਟੇ ਨੂੰ ਇਹੀ ਪਾਉਂਦੇ ਆ ਜੀ।
ਠੀਕ ਹੈ ਜੀ।
ਬਹੁਤ ਸੋਹਣਾ ਚੱਲਦਾ ਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ।
ਓਕੇ ਜੀ। ਤੇ ਬਾਈ ਇੱਕ ਹੋਰ ਦੇਖਿਆ, ਜਮਾ ਸਮੈਲ ਸਮੁੱਲ ਨਹੀਂ ਆਉਂਦੀ ਹੈਗੀ ਜਿਵੇਂ ਦੇਖ, ਹਨਾ ਜੀ, ਸਮੈਲ ਨਹੀਂ ਹੈਗੀ ਬਾਈ ਕਹਿੰਦਾ।
ਨਹੀਂ, ਮਾੜੀ ਸਮੈਲ ਸਮੁੱਲ ਨਹੀਂ ਹੈ ਜੀ ਇਹਦੀ, ਸਮੈਲ ਮਾੜੀ ਵੀ ਨਹੀਂ ਹੈ ਜੀ।
ਠੀਕ ਹੈ ਜੀ।
ਬਸ ਹੁਣ ਇਹ ਇੱਕ ਅੱਜ ਜਾਂ ਕੱਲ੍ਹ ਵਿੱਚ ਵਿਛਾ ਦੇਣੀ, ਨਾਲ ਦੀ ਨਾਲੇ ਵਿਛਾਣੀ ਪੈਂਦੀ ਭਾਜੀ। ਹਾਂਜੀ, ਇਹ ਸੁੱਕ ਜਾਂਦੀ, ਸੁੱਕ ਕੇ ਉੱਪਰ ਉੱਤੇ ਪੱਥਰ ਜਿਹਾ ਬਣ ਜਾਂਦਾ, ਪਰ ਉੱਦਾਂ ਜਿੱਦਾਂ ਆਪਾਂ ਕਹਿੰਦੇ ਹਾਰਡ ਹੁੰਦੀ, ਉਹ ਚੀਜ਼ ਨਹੀਂ ਹੁੰਦੀ ਹੈ।
ਸੁੱਕ ਜਾਂਦੀ ਹੋਣੀ ਆ ਪੱਥਰ, ਉਹ ਚੀਜ਼ ਨਹੀਂ ਹੈਗੀ। ਅੱਛਾ ਠੀਕ, ਠੀਕ ਆ ਵੀਰੇ, ਠੀਕ,
ਉਹ ਤਾਂ ਚਾਹੇ ਸਾਲ ਪਈ ਰਹੇ, ਹਾਰਡ ਨਹੀਂ ਹੋਣਾ ਜੀ ਇਹਨੇ। ਬਸ ਇੱਦਾਂ ਪਤਲੀ ਪਤਲੀ ਉਹ ਵਿਛਾਣੀ ਪੈਣੀ ਹੈ।
ਠੀਕ ਆ ਬਾਈ। ਤੁਹਾਡੇ ਇੱਧਰ ਬਾਈ ਫਿਰ ਜਾਨਵਰ ਬਹੁਤ ਆਉਂਦੇ ਹੋਣੇ ਆ?
ਹਾਂਜੀ, ਜਾਨਵਰ ਤਾਂ ਭਾਜੀ ਤੁਸੀਂ ਪੁੱਛੋ ਨਾ ਜੀ, ਝਟਕੇ ਤਿੰਨ ਚਾਰ ਲੱਗੇ ਹੋ, ਦੇਖੋ ਤਿੰਨੇ ਚਾਰੇ ਮੋਟਰਾਂ 'ਤੇ ਝਟਕੇ ਰੱਖੇ ਹੋਏ ਆ ਜੀ।
ਹਾਂ। ਅੱਛਾ।
ਬਸ 7 ਵਜੇ ਤੋਂ ਬਾਅਦ ਜਾਨਵਰ ਭੇਡਾਂ ਵਾਂਗੂ ਘੁੰਮਦਾ ਜੀ ਉਰੇ, ਹੈ ਨਾ।
ਤੈਨੂੰ ਬਾਈ ਮੈਂ ਇੱਧਰ ਚਲੇ ਗਿਆ ਨੂਰਪੁਰ ਬੇਦੀਆਂ ਵੱਲ, ਉਹਨਾਂ ਦਾ ਰੋਟਾਵੇਟਰ ਦੇ ਚੱਕਰ ਸੈੱਟ ਕਰਦਾ ਤਾਂ ਕੁਦਰਤੀ ਇਦਾਂ ਤਾਰ ਲੱਗੀ ਤਾਂ ਹੁੰਦੇ ਨਹੀਂ ਸਾਨੂੰ ਆਦਤ ਬਾਈ, ਆਪਾਂ ਉਹੀ ਹੱਥ ਲਾ ਲੈਂਦੇ ਆ।
ਹਾਂਜੀ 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 ਹਾਂਜੀ।
ਬਾਈ ਹੱਥ ਲਾਇਆ ਤਾਰ ਨੂੰ, ਤਾਰ ਨੇ ਭਗਾ ਕੇ ਮਾਰ।
ਨਹੀਂ, ਸਾਡੀ ਵੀ ਝਟਕੇ ਨਾਲ ਹੀ ਖੇਤੀ ਹੈ ਜੀ, ਨਹੀਂ ਤਾਂ ਇੱਥੇ ਬੁਰਾ ਹਾਲ ਹੀ ਹੈ ਭਾਜੀ।
ਅੱਛਾ ਅੱਛਾ, ਠੀਕ ਹੈ।
ਆਹ ਸਾਰਾ ਪਿੱਛੇ ਜੰਗਲਾਤ ਹੀ ਹੈ ਸਾਰਾ ਜੀ।
ਓਕੇ ਜੀ, ਠੀਕ ਹੈ, ਠੀਕ ਹੈ।
ਹਾਂਜੀ, ਇਹ ਨੂਰਪੁਰ ਸਾਈਡ ਨੂੰ ਨਿਕਲ ਜਾਂਦਾ ਜੀ।
ਓਕੇ ਜੀ।
ਹਾਂਜੀ, ਜੇ ਇੱਥੋਂ ਨੂਰਪੁਰ ਨੂੰ ਇੱਥੇ ਬਣੋ ਬਣੀ ਆਹ ਸਿੱਧਾ ਖੱਡ ਬਰੋਲ ਨੂੰ ਸਿੱਧਾ ਹੀ ਲੱਗਦਾ ਇਹ ਜੰਗਲ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ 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 ਭਾਜੀ।
ਓਕੇ ਜੀ। ਚਲੋ, ਤੇ ਜਾਣੀ ਕਿ ਇਹ ਬਾਈ ਫਿਰ ਫ੍ਰੀ ਗੇਅਰ ਦੇ ਫੈਕਟਰੀ ਨਾਲੇ
ਹਾਂਜੀ, ਫ੍ਰੀ ਸਿੱਟਦੇ ਆ ਜੀ ਇਹ। ਜਿੱਦਾਂ ਸਾਡੇ ਲੋਕਲ ਪਿੰਡ ਹੈ ਜੀ, ਸਾਨੂੰ ਇਹ ਨਹੀਂ ਫ੍ਰੀ ਸਿੱਟਣੀ ਹੈ ਜੀ।
ਆਪੇ ਸਿੱਟ ਕੇ ਜਾਂਦੇ? ਹਾਂਜੀ। ਓਕੇ।
ਬਾਕੀ ਜਿੱਦਾਂ ਰੋਪੜ ਸਾਈਡ ਜਾਣਾ ਹੋਵੇ ਫਿਰ ਉਹ ਆਪਣਾ ਗੇੜਾ ਗੂੜਾ ਲੈਂਦੇ ਆ ਜੀ।
ਆਓ ਟਰੈਕਟਰ ਵਾਲੇ ਲੈ ਲੈਂਦੇ ਹੁਣ।
ਹਾਂ, ਟਰੈਕਟਰ ਵਾਲੇ ਲੈਂਦੇ ਆ, ਜਿਹੜੇ ਡਰਾਈਵਰ ਹੈ, ਮਾਲਕ ਦਾ ਕੁਛ ਨਹੀਂ ਹੈ ਜੀ। ਤੇ ਉਹ 150 ਜੋ ਕੁਛ ਵੀ ਲੈਂਦੇ ਲੈਂਦੇ ਆ ਜੀ।
ਠੀਕ ਹੈ ਵੀਰੇ, ਠੀਕ ਹੈ।
ਤੇ ਬਾਕੀ ਲੋਕਲ ਲੋਕਲ ਪਿੰਡਾਂ ਦਾ ਫ੍ਰੀ ਸਿੱਟਦੇ ਫਿਰਦੇ ਆ ਜੀ ਉਹ।
ਓਕੇ ਜੀ, ਓਕੇ। ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਓਕੇ ਜੀ, ਓਕੇ। ਤੇ ਬਾਈ ਅੱਜ ਤੁਹਾਨੂੰ ਆਪਾਂ ਨੇ ਆ ਵੀ ਚਲਾ ਕੇ ਦਿਖਾਇਆ ਬਾਈ ਵਾਲਾ ਪ੍ਰੋਟੈਕ, ਤੇ ਵਧੀਆ ਚੱਲਦਾ ਬਾਈ ਟਰੈਕਟਰ, ਦੇਖਿਆ ਆਪਾਂ ਵੀ ਚਲਾ ਕੇ। ਜਿਵੇਂ ਪਿਛਲਾ ਜਿਵੇਂ ਕਿ ਹਿੱਸਾ ਇਹਦਾ ਥੋੜਾ ਜਿਹਾ ਪਿਛਲਾ EPI ਕਰਤਾ, ਉਹਦੇ ਕਰਕੇ ਟਰੈਕਟਰ ਚੱਕਰ ਨਹੀਂ ਡ੍ਰੌਪ ਕਰਦਾ, ਹਨਾ ਵੀਰੇ?
ਹਾਂਜੀ, ਚੱਕਰ ਤਾਂ ਮਾੜਾ ਵੀ ਨਹੀਂ ਤੋੜਿਆ ਭਾਜੀ, ਨਾ ਆਵਾਜ਼ ਚੇਂਜ ਹੋਈ ਨਾ ਚੱਕਰ ਤੋੜਿਆ, ਐਨ ਬਿਲਕੁਲ ਐਨ ਵਧੀਆ ਚੱਲਿਆ ਭਾਜੀ।
ਹਿੱਸੇ ਦਾ ਫਰਕ ਹੈ। ਹਾਂਜੀ, ਚੱਕ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹਦੇ ਚੱਲਿਆ ਕੁਛ ਨਹੀਂ ਹੈਗਾ ਬਾਈ, ਨਵਾਂ ਹੀ ਆ, ਤਕਰੀਬਨ 10 ਕੁ ਦਿਨ ਹੋਏ ਬਾਈ।
ਹਾਂਜੀ, 10 ਕੁ ਦਿਨ ਹੀ ਹੋਏ ਆ, ਬਸ 4 ਕੁ ਕਿੱਲੇ ਹੀ ਵਾਹ ਹੋਏ ਆ ਜੀ ਬਸ।
ਠੀਕ। ਅੱਛਾ ਅੱਛਾ ਜੀ।
ਹਾਂਜੀ, ਆਹੀ ਵਾਏ ਮਾੜੀ ਮੋਟੀ ਹੋਈ, ਤੇ ਬਾਕੀ ਹੁਣ ਇਹਦੇ ਮਗਰ ਚਲਾਵਾਂਗੇ।
ਓਕੇ ਜੀ, ਓਕੇ।
ਬਾਕੀ ਦੂਜਿਆਂ ਰੂਟ ਦੂਜੇ 55 16 ਤੇ 21 ਮਾਡਲ ਮਗਰ ਵੀ ਦੇਖਾਂਗੇ ਚਲਾ ਕੇ ਕਿਆ ਕੁਛ ਪਰਫਾਰਮੈਂਸ ਕੱਢਦਾ ਹੈ।
ਓਕੇ ਜੀ, ਓਕੇ ਓਕੇ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਇਹਦੇ ਮਗਰ 275 ਮਗਰ ਰਿਜ਼ਲਟ ਬਹੁਤ ਸੋਹਣਾ ਦਿੱਤਾ ਭਾਜੀ ਨੇ, ਬਹੁਤ ਸੋਹਣਾ ਚੱਲਿਆ ਜੀ।
ਤੇ ਚਲੋ ਠੀਕ ਹੈ ਜੀ, ਠੀਕ ਹੈ। ਓਕੇ ਜੀ। ਚਲੋ ਠੀਕ ਹੈ ਭਰਾ, ਧੰਨਵਾਦ ਤੁਹਾਡਾ ਜੀ।
ਨਹੀਂ ਵਧੀਆ, ਠੀਕ ਹੈ, ਤੁਹਾਡਾ ਵੀ ਬਹੁਤ ਬਹੁਤ ਭਾਜੀ।
ਓਕੇ ਜੀ, ਓਕੇ।
ਠੀਕ।
ਤੇ ਸਾਰੀ ਇਹਦਾ ਨਿਕਲ।